ਬੀਤੇ ਦਿਨੀਂ ਚੁਗਲੀਆਂ ਦੀ ਪ੍ਰਧਾਨ ਬੀਬੀ ਬੰਤ ਕੌਰ ਦੇ ਘਰੇ ACGB ਨੇ ਕੀਤੀ ਅਹਿਮ ਮੀਟਿੰਗ, ਯਾਨੀ ਕਿ ਆਧਾਰ ਕਾਰਡ ਗੈਂਗ ਬੀਬੀਆਂ ਨੇ। ਪ੍ਰਧਾਨ ਸਾਹਿਬ ਨੇ ਕਿਹਾ ਕਿ ਜਿਸ ਤਰ੍ਹਾਂ ਸਰਕਾਰੀ ਬੱਸਾਂ ਤੇ ਆਪਣਾ ਦਬਦਬਾ ਚੱਲਦਾ ਹੈ, ਹੁਣ ਸਹੀ ਵਕਤ ਹੈ PRTC ਦੀ ਫੁੱਲ ਫਾਰਮ ਚੇਂਜ ਕਰਨ ਦਾ। ਜਿੱਥੇ ਕਿ ਪਹਿਲਾਂ PRTC ਨੂੰ ਪੰਜਾਬ ਰੋਡਵੇਜ਼ ਟਰਾਂਸਪੋਰਟ ਕਾਰਪੋਰੇਸ਼ਨ ਕਿਹਾ ਜਾਂਦਾ ਸੀ, ਉੱਥੇ ਹੁਣ ਇਹਨਾਂ ਨੇ ਬਦਲ ਕੇ ਪ੍ਰੀਤੋ, ਰਾਣੋ, ਤਾਰੋ ਤੇ ਚਰਨੋ ਕਰਨ ਦੀ ਕੀਤੀ ਮੰਗ। ਨਾਲ ਹੀ ਪ੍ਰਧਾਨ ਸਾਹਿਬ ਨੇ ਇਹ ਵੀ ਕਿਹਾ ਕਿ ਹੁਣ ਸਫ਼ਰ ਆਪਣੇ ਆਧਾਰ ਕਾਰਡ ਤੇ ਨਹੀਂ, ਪਾਵਰ ਦੇ ਸਿਰ ਤੇ ਕਰਨਾ ਹੈ। ਜੇਕਰ ਕਿਸੇ ਵੀ ਬੀਬੀ ਨੇ ਆਧਾਰ ਕਾਰਡ ਕੱਢ ਕੇ ਦਿਖਾਇਆ ਤਾਂ ਉਹਦੀ ਮੈਂਬਰਸ਼ਿਪ ਹੋਵੇਗੀ ਰੱਦ। ਪ੍ਰਧਾਨ ਸਾਹਿਬ ਕਹਿੰਦੇ, ਜੇ ਮਨ੍ਹਾ ਕਰਨ ਦੇ ਬਾਵਜੂਦ ਵੀ ਕੋਈ ਕੰਡਕਟਰ ਆਧਾਰ ਕਾਰਡ ਮੰਗਦਾ ਹੈ ਤਾਂ ਉਹਦੀ ਮਸ਼ੀਨ 'ਚ ਖੋਹ ਕੇ ਭੱਜਿਆ ਤਾਂ ਫਿਰ ਮੈਂ ਜਾਣਾਂ ਜਾਂ ਮੇਰਾ ਕੰਮ ਜਾਣੇ।
ਓਏ ਐਂ ਥੋੜ੍ਹੀ ਕਿਹਾ ਸੀਗਾ, ਐਂ ਕਹਿੰਦੇ ਸੀ ਗੋਡੇ ਥੱਲੇ ਧਰ ਲਓ ਮੇਰੇ ਪਿਓ ਦੇ ਸਾਲੇ ਨੂੰ।
ਹੁਣ ਖਬਰਾਂ 'ਚ ਸਿੱਧਾ ਐਂ ਥੋੜ੍ਹੀ ਕਹਿੰਦੇ ਹੁੰਦੇ ਨੇ। ਨਾਲ ਹੀ ਪ੍ਰਧਾਨ ਸਾਹਿਬ ਨੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਬੀਬੀਆਂ ਨੂੰ ਕਿਹਾ ਵੀ ਕੁਝ ਕੁ ਬੀਬੀਆਂ ਵਿੱਚੋਂ ਬੱਸ ਸਿੱਖੋ, ਕਿਉਂਕਿ ਜੇਕਰ ਬੈਠਣ ਨੂੰ ਸੀਟ ਨਾ ਮਿਲੇ ਤਾਂ ਡਰਾਈਵਰ ਨੂੰ ਲਾਹ ਕੇ ਬੱਸ ਆਪ ਖਿੱਚ ਦਿਓ ਮੁੱਲਾਂਪੁਰ ਦਾਖਾ ਨੂੰ। ਵਿੱਚ ਬੀਬੀਆਂ ਨੇ ਕਿਹਾ ਕਿ ਆਪਾਂ ਬੱਸ ਕਿਸ ਤਰ੍ਹਾਂ ਚਲਾ ਸਕਦੇ ਹਾਂ, ਤਾਂ ਪ੍ਰਧਾਨ ਸਾਹਿਬ ਕਹਿੰਦੇ ਜ਼ਰੂਰ ਚਲਾ ਸਕਦੇ ਹਾਂ। ਜਿਹੜਾ ਅਰਜਨ ਢਿੱਲੋਂ ਦਾ ਗਾਣਾ ਆਇਆ ਸੀ, ਹਜੇ ਪੰਜਵਾਂ ਤਾਂ ਗੇਅਰ ਹੀ ਨਹੀਂ ਪਾਇਆ ਨਾ ਆਖਰ, ਉਹ ਪੰਜਵਾਂ ਗੇਅਰ ਆਪਾਂ ਪਾ ਕੇ ਦਿਖਾਉਣਾ ਹੈ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ, ਹੋਰ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।